ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਨਾ ਤੁਹਾਨੂੰ ਮੈਂ ਵਿਖਾਉਣਾ ਝਿਰੀ। ਝਿਰੀ ਮਤਲਬ ਖੱਡਾ। ਖੱਡਾ ਮਤਲਬ ਜਿੱਥੇ ਮਿੱਟੀ ਆਪਾਂ ਭਰ ਕੇ ਲਿਆਉਣੇ ਆ ਤੇ ਤੇ ਘਰਾਂ 'ਚ ਟਰਾਲੀਆਂ ਆਉਂਦੀਆਂ ਆਮ ਹੀ। ਚਲੋ ਮੁੰਡਿਆਂ ਦਾ ਤਾਂ ਹੁੰਦਾ ਵੀ ਮੁੰਡੇ ਵੇਖ ਵੂਖ ਲੈਂਦੇ ਆ, ਸਾਰਾ ਸਿਸਟਮ ਉਹਨਾਂ ਨੂੰ ਪਤਾ ਹੁੰਦਾ। ਬੀਬੀਆਂ ਮਾਈਆਂ ਭੈਣਾਂ ਜਿਹੜੀਆਂ ਆਪਣੀਆਂ ਵਿਚਾਰੀਆਂ ਹਨਾ ਘਰੇ ਰਹਿੰਦੀਆਂ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਲਾ ਟਰਾਲੀ ਬੈਕ ਲਾ। ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਕਿਵੇਂ ਉਹ ਹੁੰਦੀ ਆ। ਤੇ ਇਹ ਜਿਹੜਾ ਡਰਾਈਵਰ ਆ ਮੁੰਡਾ, ਇਹ ਆਪਣੇ ਪਿੰਡ ਆਉਂਦਾ ਹੁੰਦਾ ਸੀਗਾ। ਇਹ ਜਮਾਂ ਹੀ ਨਿੱਕਾ ਜਿਹਾ ਹੁੰਦਾ ਸੀ ਤੇ ਟਰਾਲੀਆਂ ਲੈ ਲੈ ਆਉਂਦਾ ਹੁੰਦਾ ਸੀਗਾ ਭਰਤ ਪਾਉਣ ਆਪਣੇ ਪਿੰਡ। ਬਹੁਤ ਮੁੰਡੇ ਸਾਰੇ ਜਾਣਦੇ ਹੋਣੇ ਆ, ਮਤਲਬ ਬਹੁਤ ਠੰਡੇ ਸੁਭਾਅ ਦਾ ਮੁੰਡਾ ਸੀ ਇਹ। ਇਹਨੇ ਇੱਕ ਵਾਰੀ ਤਾਂ ਆਪਣੇ ਪਿੰਡ ਦੇ ਸਾਰੇ ਚੋਕ ਕਰਦੇ ਸੀ ਜਿੰਨੇ ਕਿਰਾਏ ਵਾਲੇ ਸੀਗੇ, ਕਿਉਂਕਿ ਜ਼ਿਆਦਾਤਰ ਇਹੀ ਪਾ ਕੇ ਜਾਂਦਾ ਸੀ। ਲਿਆ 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 ਲਿਆ, ਚੱਲ ਚੱਲ ਚੱਲ। ਇਹ ਆਪਣਾ ਡਰਾਈਵਰ ਆ, ਇਹਨੂੰ ਵੀ ਸਿਖਾਉਣੀ ਆ ਡਰਾਈਵਰੀ ਹੌਲੀ ਹੌਲੀ। ਇਹ ਐ ਹੁੰਦਾ ਸਿਸਟਮ ਵੇਖ ਲਓ, ਇੱਥੇ ਟਰਾਲੀ ਲੱਗ ਜਾਣੀ, ਉੱਤੋਂ ਹੀ ਟਰੈਕਟਰ ਲੰਘਣਾ ਗਾਡਰਾਂ ਦੇ। ਪਹਿਲਾਂ ਗਾਡਰਾਂ ਰੱਖਦੇ ਹੁੰਦੇ ਸੀ, ਹੁਣ ਐਂਗਲਾਂ ਉਂਗਲਾਂ ਵਾਲਾ ਸਿਸਟਮ ਬਣ ਗਿਆ। ਹੌਲੀ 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 ਉਹਨਾਂ ਨੂੰ ਰੱਖ। ਪਹਿਲੀ ਵਾਰ ਚ ਚੱਲ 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 ਚੱਲ, ਦੂਜੇ ਪਾਸੇ ਵੱਟ, ਦੂਜੇ ਪਾਸੇ ਗਾਂਹ ਕਰ, ਗਾਂਹ ਗਾਂਹ ਕਰ, ਮਗਰੋਂ ਟਾਇਰ ਤਾਂ ਵੇਖ।
ਆਈ ਵਾਲੀ ਜਾਣ ਤੇ ਸਿੱਧੀ।
ਚੱਲ ਦੂਜੇ ਪਾਸੇ ਨੂੰ ਵੱਟ ਕੇ ਮਾੜਾ ਜਿਹਾ ਟਾਇਰ। ਹਾਂ, ਸਿੱਧਾ ਕਰ, ਸਿੱਧਾ ਕਰ, ਸਿੱਧਾ ਕਰ। ਚੱਲ ਦੂਜੇ ਪਾਸੇ ਨੂੰ ਰੱਖ। ਐ ਬਸ ਸਿੱਧਾ ਕਰ, ਸਿੱਧਾ ਸਿੱਧਾ ਕਰ ਲਾ, ਸਿੱਧਾ ਕਰ ਲਾ। ਤਾਂ ਹੁਣ ਤੁਹਾਨੂੰ ਮੈਂ ਉੱਤੋਂ ਵਿਖਾਉਣਾ ਚੜ੍ਹ ਕੇ। ਚੱਲ ਵੀ ਚੱਲ ਵੀ, ਐ ਆਉਂਦਾ ਬਾਈ। ਕੰਮ ਤਾਂ ਖਤਰੇ ਵਾਲਾ ਹੁੰਦਾ, ਪਰ ਇਹ ਕਰਨਾ ਪੈਂਦਾ ਬਾਈ, ਕੀ ਕਰੀਏ, ਰੋਟੀ ਦਾ ਸਵਾਲ ਆ ਤੇ ਵਾਹਣ ਵੀ ਪੱਧਰ ਕਰਨੇ ਹੁੰਦੇ ਆ। ਪਰ ਇੱਕ ਗੱਲ ਜ਼ਰੂਰ ਆ ਬਾਈ, ਇਹ ਧੂਰਕੋਟ ਨੇ ਬਾਈ ਕੌਣੀ ਨੂੰ ਬਹੁਤ ਮਿੱਟੀ ਦਿੱਤੀ ਆ, ਜਿੰਨੀ ਮਿੱਟੀ ਕਹਿ ਸਕਦੇ ਹੋ ਓਨੀ ਮਿੱਟੀ ਦਿੱਤੀ ਆ। ਮੇਰੀ ਸੁਰਤ 'ਚ ਇੰਨੀ ਕੁ ਮਿੱਟੀ ਗਈ ਆ ਧੂਰਕੋਟੋਂ ਵੀ ਛੱਡ ਹੀ ਗੱਲਾਂ ਦੇ। ਤੇ ਦੂਜੀ ਕੰਮ ਬਈ, ਜਿਹੜੀ ਇੱਥੋਂ ਤੱਕ ਸੜਕ ਆਉਂਦੀ ਆ ਸਾਰੀ, ਜੇ ਕਿਸੇ ਭਰਾ ਨੇ ਮਿੱਟੀ ਲੈਣ ਆਉਣਾ ਤੇ ਉਹ ਕਈ ਵਾਰ ਐਂ ਹੁੰਦਾ ਵੀ ਪਹੀਆਂ ਖਰਾਬ ਦੇ ਯੋ ਵੋ ਕਰਕੇ ਨਾ ਅਗਲਾ ਕਹਿੰਦਾ ਟਰੈਕਟਰ ਦਾ ਚਲੋ ਆਪਾਂ ਕਿਰਾਏ ਤੇ ਪਵਾ ਲੈਂਦੇ ਆ, ਨਹੀਂ ਲਿਆਉਂਦੇ। ਪਰ ਸੜਕ ਬਈ ਕਾਲੇ ਸੋਢੀ ਨੇ ਬਣਵਾ ਰੱਖੀ ਆ, ਬਹੁਤ ਸਾਫ਼ ਸੜਕ ਆ, ਸਿੱਧੀ। ਥੋੜ੍ਹਾ ਜਿਹਾ ਸੇਮ ਨਾਲੇ ਦਾ ਟੋਟਾ ਆਉਂਦਾ ਜਿਹੜਾ ਕੱਚਾ, ਬਾਕੀ ਸਭ ਜਮਾਂ ਓਕੇ ਦੀ ਰਿਪੋਰਟ ਆ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਟਰੈਕਟਰ ਪਾਣੀ ਵਾਂਗੂ ਤਰਿਆ ਆਉਂਦਾ।
ਤੇ ਇੱਕ ਚਿਰੀ ਹੋਰ ਮਾਰੀ ਜਾਂਦੇ ਆ ਮਸੇਰ ਹੋਰੀ ਉਧਰ ਨਾਲ ਦੀ ਨਾਲ, ਤੇ ਇਹਨਾਂ ਨੇ ਉਹ ਵੀ ਚੱਕਣਾ ਸਾਰਾ। ਜਿਨ੍ਹਾਂ ਨੇ ਮਿੱਟੀ ਪਾਉਣੀ ਹੈ ਬਾਈ, ਆਹ ਦੋ ਚਾਰਾਂ ਸਾਲਾਂ 'ਚ ਪਾ ਲਓ, ਮੁੜ ਕੇ ਇੱਥੋਂ ਕੰਮ ਮਿੱਟੀ ਵਾਲਾ ਮੇਰੇ ਹਿਸਾਬ ਨਾਲ ਮੁੱਕ ਜਾਣਾ। ਕਿਉਂ ਜਿਹੜਾ ਰੋਡ ਵੱਡਾ ਲੰਘਣਾ ਆਪਣੇ, ਉਹਨੇ ਬਹੁਤ ਮਿੱਟੀ ਖਾਣੀ ਹੈ ਬਾਈ। ਜਾਣੀ ਕਿ ਮਿੱਟੀ ਨਹੀਂ ਮੁੱਕਣੀ, ਮਿੱਟੀ ਦੂਰ ਹੋ ਜਾਣੀ ਹੈ ਇੱਥੋਂ ਹੌਲੀ ਹੌਲੀ। ਇਹ ਸਾਰਾ ਏਰੀਆ ਟਿੱਬੇ ਹੀ ਟਿੱਬੇ ਹੁੰਦੇ ਸੀ, ਆਹ ਜਿੰਨੇ ਤੁਹਾਨੂੰ ਦੀਂਹਦੇ ਆ। ਆਹ ਬਹੁਤ ਵੱਡਾ ਟਿੱਬਾ ਸੀ ਸਾਹਮਣੇ, ਇੱਕ ਉਹ ਪਰਾਂ ਉਹ ਸਾਹਮਣੇ, ਇੱਕ ਉਹ, ਸਾਰੇ ਹੌਲੀ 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 ਸਮੇਂ ਦੇ ਹਿਸਾਬ ਨਾਲ ਸਾਰੇ ਚੱਕੇ ਗਏ। ਝਾੜਿਆ ਕਰ ਗਾਂਹ ਕਰਕੇ ਮਿੱਟੀ ਮੁੜ ਜਾਂਦੀ ਨਾਲ। ਖਾਲੀ ਖਾਲੀ ਬਾਈ। ਧੂਰਕੋਟ ਦੇ ਮੈਂ ਜਿੰਨੇ ਕਵਾਂ ਓਨੇ ਹੀ ਬੇਲੀ ਆਪਣੇ ਧੂਰਕੋਟ ਦੇ ਆ। ਮੈਂਬਰ ਹੋਰੀ ਆ, ਪਿਆਰੇ ਹੋਰੀ, ਸਾਰੇ ਮੰਨ ਕੇ ਚੱਲ ਵੀ ਗੁਰਜੀਤ ਚੀਮੇ ਹੋਰੀ ਆ, ਗੱਬਰ ਗੁੱਬਰ ਵਰਗੇ, ਹੋਰ ਪੁਲਸੀਆ ਯਾਰ ਸਾਡਾ। ਐਵੇਂ ਦਾ ਸਿਸਟਮ ਹੁੰਦਾ ਬਾਈ। ਜੇ ਵੀਡੀਓ ਵਧੀਆ ਲੱਗੇ ਤਾਂ ਭਰਾ ਬਣੇ ਇੱਕ ਕਮੈਂਟ ਕਰ ਦਿਆ ਕਰੋ, ਇੱਕ ਮਾੜਾ ਜਿਹਾ ਲਾਈਕ ਸ਼ੇਅਰ ਕਰ ਦਿਆ ਕਰੋ। ਕੋਈ ਜਿੰਨਾ ਕੁ ਹੁੰਦਾ ਨਵੇਂ ਨਵੇਂ ਆਪਾਂ ਹੈਗੇ ਆ ਸਾਰੇ, ਤੇ ਨਵੇਂ ਨਵੇਂ ਦੀ ਸਪੋਰਟ ਕਰਿਆ ਕਰੋ, ਫੋਲੋ ਕਰ ਲਿਆ ਕਰੋ। ਕੋਈ ਨਿੱਕ ਸੁੱਕ ਹੋਰ ਕੋਈ ਗੱਲ ਦੱਸਣੀ ਪੁੱਛਣੀ, ਕਾਸੇ ਚੀਜ਼ ਦੀ ਵੀਡੀਓ ਬਣਵਾਉਣੀ, ਨੌਲੇਜ ਲੈਣੀ, ਕੋਈ ਬੂਟਿਆਂ ਪ੍ਰਤੀ ਲੈਣੀ, ਕੋਈ ਬਾਗ ਪ੍ਰਤੀ ਲੈਣੀ, ਉਹ ਮੈਨੂੰ ਉਹ ਕਰ ਲਿਆ ਕਰੋ, ਦੱਸ ਦਿਆ ਕਰੋ। ਝਾੜ ਲਿਆ ਕਰ ਮਾੜਾ ਹੈ ਚੱਲ। ਤੁਹਾਨੂੰ ਮੈਂ ਦੱਸਿਆ ਇੱਕ ਪਲੱਸ ਇਹ ਮਿੱਟੀ ਪਾਂਡੋ ਮਿਕਸ ਹੈ ਇਹਦੇ 'ਚ, ਚੀਕਣੀ ਮਿੱਟੀ ਜਿਹਨੂੰ ਆਪਾਂ ਬੋਲ ਦਿੰਦੇ ਆ, ਵੀ ਕੋਰ ਤੋਂ ਵੀ ਤਕੜੀ ਆ। ਜੇ ਮੰਨ ਲਓ ਕਿਸੇ ਭਰਾ ਨੇ ਕੰਧ ਕੋਲੇ 'ਚ ਆਪਦੇ ਕੋਈ ਚਨਾਈ ਵਾਲਾ ਕੰਮ ਕਰਨਾ, ਬਹੁਤ ਚੰਗੀ ਮਿੱਟੀ ਆ। ਮੈਂ ਜਦੋਂ ਸ਼ੁਰੂ 'ਚ ਨਿੱਕਾ ਜਿਹਾ ਹੁੰਦਾ ਸੀ, ਉੱਧਰ ਇਹਨਾਂ ਦੇ ਜੱਗੀ ਕੇ ਸੰਧੂਆਂ ਦੇ ਹੁੰਦੇ ਸੀ, ਉਨਾਹਠ ਗਿਆਰਾਂ ਟਰੈਕਟਰ ਨਾਲ ਭਰਦੇ ਹੁੰਦੇ ਸੀ ਇਹ। ਤੇ ਮੈਂ ਵੀ ਇੱਥੇ ਆ ਕੇ ਇਹਨਾਂ ਦਾ ਮੇਰੀਆਂ ਲੱਤਾਂ ਕੰਬਣੀਆਂ ਵੀ ਬੈਕ ਕਿਵੇਂ ਲਾਊਂਗਾ। ਫਿਰ ਐ ਮਾਰਨ ਦੇ ਮਗਰ ਨਾ ਇੱਕ ਇਹਦੇ ਆਪਣੇ ਟਰੈਕਟਰ ਤੇ ਹੁੰਦਾ ਸੀ ਸਰੈਂਸਰ ਛੋਟਾ, ਤੇ ਛੋਟਾ ਸਰੈਂਸਰ ਕਰਕੇ ਟਰੈਕਟਰ ਵੜ ਜਾਂਦਾ ਸੀ, ਵੱਡਿਆਂ ਵਾਲੇ ਨਾਲ ਲਾਹੁਣੇ ਪੈਂਦੇ ਹੁੰਦੇ ਸੀ। ਫਿਰ ਹੌਲੀ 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 ਮਨ ਜਾ ਮਾਰਿਆ ਵੀ ਬੈਕ ਲਾਉਣੀ ਆਉਂਦੀ ਹੈ ਯਾਰ, ਲਾ ਲਾਂਗੇ। ਸੰਗਦੇ ਸੀ ਬਸ, ਹੋਰ ਕੁਛ ਨਹੀਂ ਸੀਗਾ, ਸੰਗ ਹੀ ਹੁੰਦੀ ਆ। ਹੁਣ ਕਿੰਦੀ ਨੇ ਲਾ ਹੀ ਲਈ, ਊਂ ਲਾਉਂਦਾ ਨਹੀਂ ਇਹ ਮੇਰੇ, ਹੁਣ ਖੜੇ ਕਰਕੇ ਲਾ ਲਈ ਇਹਨੇ। ਕਿਉਂ ਇਹਨੂੰ ਐ ਹੁੰਦਾ ਯਾਰ ਇੱਧਰ ਉੱਧਰ ਨਾ ਲੱਗ ਜੇ, ਇੱਧਰ ਉੱਧਰ ਲੱਗ ਜੂ ਕੀ ਹੋ ਜੂਗਾ, ਐ ਨਹੀਂ ਢਹਿੰਦਾ ਹੁੰਦਾ ਇਹ ਕੋਈ। ਕਿਉਂ ਮੰਨਦਾ ਮੁੰਡਿਆਂ ਦੀਆਂ ਤਕਨੀਕਾਂ। ਚਲੋ ਠੀਕ ਆ ਭਰਾ ਮੇਰਿਓ, ਲਵ you ਆ ਸਾਰਿਆਂ ਨੂੰ ਟਰੱਕ ਭਰ ਕੇ। ਲੈ ਵੀ ਸੱਜਣੋ, ਤੁਹਾਨੂੰ ਮੈਂ ਟਰੇ ਤੇਲ ਮਿਣ ਕੇ ਵਿਖਾਉਣਾ ਆਪਣੇ ਪੱਚੀ ਗਿਆਰਾਂ ਚ। ਤੇ ਤਿੰਨ ਕੁ ਉਂਗਲਾਂ ਮਸਾਂ। ਤੇ ਇਹ ਟਰੈਕਟਰ ਵਾਸਤੇ ਚੈਲੰਜ ਹੀ ਆ, ਜੇ ਤਾਂ ਮੁੜਿਆ ਆ ਤਾਂ ਮੁੜਿਆ ਆ, ਤੇ ਜੇ ਨਾ ਮੁੜਿਆ ਤਾਂ ਇਹਨੂੰ ਮੈਂ ਰਾਹ 'ਚ ਤੇਲ ਪਾ ਕੇ ਦੇਊਂਗਾ, ਤੇ ਨਹੀਂ ਤੇਲ ਘਰੇ ਆ ਕੇ ਪਾਉਣਾ। ਠੀਕ ਹੈ, ਇੰਨਾ ਤੇਲ ਆ।
ਠੀਕ ਆ, ਰੱਖ ਦੇ।
ਤੇ ਜੇ ਤਾਂ ਹੋ ਗਈ ਉੱਨੀ ਇੱਕੀ ਤੇ ਮੈਂ ਟਾਈਮ ਦੇ ਹਿਸਾਬ ਨਾਲ ਆਪੇ ਹੀ ਆ ਜਾਊਂਗਾ ਲੈ ਕੇ, ਠੀਕ ਆ। ਤੇ ਜੇ ਮੁੜ ਹੀ ਆਇਆ ਫਿਰ ਮੈਂ ਤਾਂ ਮੁੜ ਹੀ ਆਊਗਾ,
ਮੁੜ ਆਊਗਾ।
ਤੇ ਜੇ ਨਾ ਮੁੜਿਆ ਫਿਰ ਮੈਂ ਪਹੁੰਚ ਜੂਗਾ ਲੈ ਕੇ ਤੇਲ। ਤੇ ਤਿੰਨ ਉਂਗਲਾਂ ਨਾਲ ਬਈ ਉਮੀਦ ਆ ਟਰੈਕਟਰ ਮੁੜਿਆ ਆਉਣਾ ਚਾਹੀਦਾ ਸਾਡਾ। ਆ ਇਹ ਆਪਣਾ ਐਚ ਐਮ ਟੀ ਪੱਚੀ ਗਿਆਰਾਂ। ਤੇਲ ਨੂੰ ਬਹੁਤ ਸਿਫਤ ਆ ਬਈ ਇਹਨਾਂ ਟਰੈਕਟਰਾਂ ਦੀ, ਬਹੁਤ ਘੱਟ ਤੇਲ ਖਾਂਦੇ ਆ। ਇਹ ਸਾਨੂੰ ਲਈ ਫਿਰਦਿਆਂ ਨੂੰ ਦੋ ਤਿੰਨ ਦਿਨ ਹੋ ਗਏ, ਛੇ ਸੱਤ ਉਂਗਲਾਂ ਤੇਲ ਸੀ। ਅਸੀਂ ਖੇਤ ਰੇਹ ਰੂ ਵੀ ਪਾ ਕੇ ਆਂਦੀ, ਆਹ ਵਾ ਕਰਕੇ ਆਂਦੀ। ਇੱਥੇ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਜਾਂਦਾ ਰੇਸ ਰੂਸ ਤੇ ਤਾਂ ਇੱਧਰ ਉੱਧਰ ਹੀ ਕਰਨ ਤੇ। ਤੇ ਚਲੋ ਉਹਦਾ ਤਾਂ ਤੇਲ ਉਹਦੇ ਖਾਣਾ। ਚਲੋ ਆਪਾਂ ਵੇਹਣੇ ਆ ਵੀ ਮੁੜਦਾ ਕਿ ਨਹੀਂ ਮੁੜਦਾ। ਇਹ ਚੈਲੰਜ ਹੈ ਇਹ ਆਪਣੇ ਵਾਸਤੇ, ਕਿੰਦੀ ਵਾਸਤੇ, ਟਰੈਕਟਰ ਵਾਸਤੇ। ਚਲੋ ਜੀ ਠੀਕ ਆ, ਅਗਲੀ ਵੀਡੀਓ ਪਾਉਣਾ ਮੈਂ, ਯਾਦ ਰੱਖਿਓ ਤੇ ਜ਼ਰੂਰ ਵੇਖਿਓ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਬਾਈ। ਤੇ ਇੱਥੇ ਨਾ ਘੱਟੋ ਘੱਟ ਵੀ ਇੱਕ ਟਰਾਲੀ ਇੱਕ ਥਾਂ ਤੇ ਲਾ ਕੇ ਤੇ ਹੌਲੀ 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 ਅਸੀਂ ਐ ਰੈਂਪ ਬਣਾ ਲਿਆ। ਤੇ ਮਿੱਟੀ ਇਹ ਪਾਂਡੋ ਚੀਕਣੀ ਜੀ ਮਿਕਸ ਆ, ਜਿੱਥੇ ਵੀ ਸਿੱਟਦੇ ਆ ਉੱਥੇ ਹੀ ਜੰਮ ਜਾਂਦੀ ਨਾਲ ਦੀ ਨਾਲ, ਆਵੇ ਪੇੜ ਹੀ ਬਣ ਜਾਂਦਾ। ਇਹ ਨਹੀਂ ਮਤਲਬ ਵੀ ਇਹ 'ਚ ਟੱਕ ਵੱਜ ਜੂਗਾ। ਤੇ ਇਹਦੇ 'ਚ ਇਹ ਸੀਗਾ, ਇੱਕ ਮੈਂ ਹੋਰ ਕਰੂੰਗਾ। ਹੁਣ ਸਾਹਮਣੇ ਆ ਗਿਆ ਗੇਟ, ਜਿਹੜੀ ਆਪਣੀ ਇਹ ਕੋਠੀ ਦਾ ਇਹ ਜਿਹੜਾ ਰੰਗ ਆ ਮੂਹਰਲਾ ਮੂਹਰਲਾ, ਮੇਰਾ ਇਰਾਦਾ ਵੀ ਇੰਨਾ ਇੰਨਾ ਉਹ ਜਿਹੜੀਆਂ ਬੁਰਜੀਆਂ ਉਹ ਕਰ ਦਈਏ ਤੇ ਆਹ ਫਰੰਟ ਫਰੰਟ ਮੂਹਰੋਂ ਪੇਂਟ ਕਰ ਦਈਏ। ਜੇ ਪੇਂਟ ਕਰੀਏ ਤਾਂ ਮੈਨੂੰ ਮਾੜਾ ਜਿਹਾ ਦੱਸਿਓ ਵੀ ਸਰਦਾਰੀ ਜਿਹਾ ਪੇਂਟ ਕਿਹੜਾ ਕੀਤਾ ਜਾਵੇ, ਬਾਹਲਾ ਮਹਿੰਗਾ ਵੀ ਨਹੀਂ ਤੇ ਬਾਹਲਾ ਸਸਤਾ ਵੀ ਨਹੀਂ, ਠੀਕ ਆ। ਦੂਜੀ ਗੱਲ ਮੈਂ ਭਰਾਵਾਂ ਨਾਲ ਇਹ ਕਰਨੀ ਸੀ ਵੀ ਅੱਜ ਤਾਈਂ ਜਿੰਨੇ ਵੀ ਭਰਾਵਾਂ ਨੇ ਆਪਾਂ ਨੂੰ ਕਦੇ ਜ਼ਿੰਦਗੀ 'ਚ ਸਵਾਲ ਪਾਇਆ, ਆਪਾਂ ਨੂੰ ਕਦੇ ਐਂ ਨਹੀਂ ਆਖਿਆ ਵੀ ਨਹੀਂ ਚੱਲਦੇ ਜਾਂ ਨਹੀਂ ਯਾਰ ਹੈ ਨਾ, ਜਾਂ ਮੈਂ ਆਉਣਾ ਜਾਂ ਮੈਂ ਨਹੀਂ ਗਿਆ। ਜੇ ਮੈਂ ਗਿਆ ਤਾਂ ਮੈਂ ਦਿਲੋਂ ਹੀ ਗਿਆ। ਤੇ ਅੱਜ ਮੈਨੂੰ ਬਹੁਤ ਸਾਰੇ ਭਰਾਵਾਂ ਦੀ, ਉਹਨਾਂ ਸਾਰਿਆਂ ਭਰਾਵਾਂ ਦੀ ਲੋੜ ਹੈ। ਤੇ ਜੇ ਬਾਈ ਮੇਰੇ ਨਾਲ ਇੱਕ ਇੱਕ ਦਿਨ ਮਿੱਟੀ ਦਾ ਲਵਾ ਦਿਓ ਦਿਲੋਂ, ਤੇ ਗਰੀਬ ਦਾ ਸਮੱਸਿਆ ਦਾ ਹੱਲ ਹੋ ਜੂਗਾ, ਹੈ ਨਾ। ਇਸੇ ਲਈ ਮੈਂ ਹੌਲੀ ਹੌਲੀ ਰੈਂਪ ਬਣਾਇਆ। ਪਹਿਲਾਂ ਮੈਂ ਕਿਹਾ ਨਹੀਂ ਸੀ ਕਿਸੇ ਨੂੰ, ਦੋਵਾਂ ਤਿੰਨਾਂ ਭਰਾਵਾਂ ਦੀ ਹਾਂ ਹੈਗੀ ਆ। ਤੇ ਜੇ ਬਾਈ ਮੰਨ ਕੇ ਚੱਲੋ ਮੇਰਾ ਇੰਨਾ ਕੁ ਸਾਥ ਦੇ ਦਿਓ ਨਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਆਪ ਮੈਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ ਕਿ ਵੱਡਾ ਛੋਟਾ, ਹਰੇਕ ਦੀ ਮੈਂ ਇੱਜ਼ਤ ਰਿਸਪੈਕਟ ਹੈ ਨਾ ਸਭ ਦੀ ਕਰਦਾ। ਮੈਂ ਕਿਤੇ ਜਾਣਾ ਵੀ ਨਾ ਨਾ ਹੋਵੇ, ਮੈਨੂੰ ਕਹੇ ਕੋਈ ਨਹੀਂ ਯਾਰ ਉੱਥੇ ਛੱਡ ਆਈਂ ਮੈਨੂੰ, ਮੈਂ ਤਾਂ ਵੀ ਕਹਿ ਦਿੰਦਾ ਚੱਲ ਆ ਜਾ ਵੀ ਛੱਡ ਆਉਣੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਸਾਰੇ ਭਰਾਵਾਂ ਨੂੰ ਇਹ ਬੇਨਤੀ ਹੈ ਕਬੂਲ ਕਰਿਓ। ਕਿਉਂ ਮੈਂ ਕਿਉਂ ਕਹਿਣਾ ਇਹ ਗੱਲ, ਪਤਾ ਇੱਕ ਥੋੜ੍ਹੀ ਜਿਹੀ ਜਿਹੜੀ ਫਾਈਨੈਂਸ਼ੀਅਲੀ ਹੁੰਦੀ ਆ ਬੰਦੇ ਦੀ, ਉਹ ਮੇਰੀ ਜਾਣੀ ਕਿ ਲੋ ਆ ਸਾਰੀ ਉੱਧਰਲੇ ਪਾਸਿਓਂ, ਹੈ ਨਾ। ਅਤੇ ਬਾਕੀ ਜਿੰਨਾ ਭਰਾਵਾਂ ਨੂੰ ਮਹਾਰਾਜ ਨੇ ਬਹੁਤ ਦਿੱਤਾ ਯਾਰ, ਕੋਈ ਸਟਾਰ ਸਟੂਰ ਸੈਂਡ ਕਰਦਿਆ ਕਰੋ ਜਾਂ ਕੋਈ ਮੇਰੇ ਨਾਲ ਊਂ ਰਾਬਤਾ ਕਰਕੇ ਅਤੇ ਯਾਰ ਮਦਦ ਕਰੋ, ਹਰੇਕ ਨੂੰ ਭਰਾ ਨੂੰ ਬਰੋਬਰ ਉਠਾਉਣ ਦੀ ਕੋਸ਼ਿਸ਼ ਕਰਿਆ ਕਰੋ। ਮੈਂ ਤਾਂ ਇੱਕ ਜਮਾਂ ਜ਼ੀਰੋ ਲੈਵਲ ਤੋਂ ਜਦੋਂ ਗੁੜੀਆ ਹੋਈਆਂ, ਮੈਂ ਜਮਾਂ ਇੱਕ ਜ਼ੀਰੋ ਲੈਵਲ ਤੋਂ, ਮੇਰੇ ਕੋਲ ਕੁਛ ਨਹੀਂ ਸੀ, ਆਹ ਕੁਛ ਵੀ ਨਹੀਂ ਸੀ ਇੱਥੇ, ਇਕੱਲੀਆਂ ਬੂਈਆਂ ਸੀ, ਹੋਰ ਕੁਛ ਨਹੀਂ ਸੀ। ਉਹ ਤੋਂ ਬਾਅਦ ਮੈਂ ਆਪਦਾ ਹੌਲੀ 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 ਬਾਬੇ ਦੀ ਮਿਹਰ ਨਾਲ, ਮੈਂ ਕਦੇ ਸੋਚਿਆ ਨਹੀਂ ਸੀ ਜ਼ਿੰਦਗੀ 'ਚ ਵੀ ਮੇਰਾ ਵੀ ਕਦੇ ਘਰ ਹੋਊਗਾ। ਮੇਰੀ ਸੋਚ ਇੰਨੀ ਗਾਂਹ ਵਧੂ ਸੋਚ ਆ ਵੀ ਮੈਂ ਹਰੇਕ ਭਰਾ ਨੂੰ, ਹਰੇਕ ਹਰੇਕ ਦਾ ਸਤਿਕਾਰ ਕਰਨਾ। ਮੇਰੀ ਕੋਸ਼ਿਸ਼ ਇਹੀ ਰਹੀ ਹੈ ਜ਼ਿੰਦਗੀ 'ਚ ਅੱਜ ਤਾਈਂ ਵੀ ਯਾਰ ਮੈਂ ਉਹਨੂੰ ਵੀ ਆਪਦੇ ਆਪਦੇ ਨਾਲ ਦਾ ਕਰਾਂ ਵਧੀਆ, ਉਹ ਵੀ ਰੋਟੀ ਪਾਣੀ, ਉਹਦੇ ਵੀ ਜੇਬ 'ਚ ਚਾਰ ਪੈਸੇ ਹੋਣ, ਇਹ ਨਹੀਂ ਵੀ ਉਹ ਸਦਾ ਮੇਰਾ ਹੀ ਗੁਲਾਮ ਰਵੇ। ਜਿੰਨਾ ਮੈਨੂੰ ਕੰਮ ਆਉਂਦਾ ਮੈਂ ਜਿੰਨਾ ਸੀਗਾ ਉਹ ਆਪ ਆ ਗਿਆ ਆਪਣਾ ਪੱਚੀ ਗਿਆਰਾਂ ਆ ਜਾਊਗਾ ਹੁਣ ਬਿੰਦ ਝੱਟ ਨੂੰ। ਸਾਰਾ ਪਿੰਡ, ਸਾਰੇ ਪਿੰਡ 'ਚ ਜਿੰਨੇ ਆਪਣੇ ਡਰਾਈਵਰ ਆ, ਤਕਰੀਬਨ ਹਰੇਕ ਡਰਾਈਵਰ ਨੇ ਆਪਣਾ ਪੱਚੀ ਗਿਆਰਾਂ ਐਚ ਐਮ ਟੀ ਚਲਾਇਆ। ਇਸੇ ਤੋਂ ਹੀ ਲੋਕ ਸਿੱਖਣ ਲੱਗੇ ਆ, ਠੀਕ ਆ। ਇਸੇ ਮੈਂ ਵੀ ਜੋਗਿੰਦਰ ਗਾਜੀ ਹੋਰਾਂ ਤੋਂ, ਮਤਲਬ ਉਹਨਾਂ ਨੂੰ ਮੈਂ ਵੇਖ ਵੇਖ ਸਿੱਖਿਆ ਅਤੇ ਬਹੁਤ ਮੁੰਡੇ ਆਪਣੇ ਪਿੰਡ ਦੇ ਮਤਲਬ ਇਸ ਟਰੈਕਟਰ 'ਤੇ ਡਰਾਈਵਰ ਬਣੇ ਆ, ਜਿਹੜੇ ਅੱਜ ਪੂਰੇ ਚੋਟੀ ਦੇ ਡਰਾਈਵਰ ਆ। ਉਹ ਵੀ ਕਮੈਂਟ ਆਪੇ ਕਰਨਗੇ ਵੀ ਹਾਂ ਵਾਕਈ ਅਸੀਂ ਐਚ ਐਮ ਟੀ 'ਤੇ ਚਲਾਇਆ। ਦੂਜਾ ਆਹ ਆਹ ਟਰੈਕਟਰ ਦੱਸਣਾ ਲਾਲ, ਇਹ ਕਿਹਦਾ। ਤੀਜੀ ਗੱਲ, ਆਹ ਕੋਠੀ ਬਈ ਆਪਣੇ ਪਿੰਡ 'ਚ ਬਹੁਤ ਜ਼ਿਆਦਾ ਮਸ਼ਹੂਰ ਸੀ। ਇਹ ਕੋਠੀ ਜੱਗ ਨੰਬਰਦਾਰ ਦੀ ਕੋਠੀ ਵੱਜਦੀ ਸ਼ਾਇਦ, ਤੁਸੀਂ ਦੱਸੋ ਕੀ ਕਹਿੰਦੇ ਸੀ ਨੰਬਰਦਾਰਾਂ ਦੀ, ਹੈ ਨਾ। ਅਤੇ ਇੱਥੇ ਸਰਦਾਰ ਮੁੱਖ ਮੰਤਰੀ ਬੇਅੰਤ ਸਿੰਘ ਵੀ ਆਏ ਆ। ਅਤੇ ਜਦੋਂ ਬਾਈ ਇਲੈਕਸ਼ਨ ਸੀ ਉੱਨੀ ਸੌ ਪਚਾਨਵੇਂ ਕਿ ਛਿਆਨਵੇਂ 'ਚ, ਆਹ ਜਿਹੜਾ ਉਰਲੇ ਪਾਸੇ ਆਹ ਬੱਲਬ ਜਗੀ ਜਾਂਦਾ, ਇੱਥੇ ਹਰਮੰਦਰ ਜੱਸੀ ਅਤੇ ਸਰਦੂਲ ਸਿੰਘ ਮੰਤਰੀ, ਇਹਨਾਂ ਨੂੰ ਮੈਂ ਆਪ ਰੋਟੀ ਪਾਣੀ ਚਾਹ ਸਾਰਾ ਕੁਛ ਖਵਾਉਂਦਾ ਪਿਆਉਂਦਾ ਰਿਹਾ। ਚਲੋ ਉਹ ਤਾਂ ਡੈਡੀ ਨੇ ਰਾਜਨੀਤੀ ਛੱਡਤੀ, ਗੱਲ ਵੱਖਰੀ ਆ। ਅਤੇ ਪੱਕੇ ਕਾਂਗਰਸੀ ਬੰਦੇ, ਪੱਕੇ ਕਾਂਗਰਸੀ ਬੰਦੇ ਜਿਨ੍ਹਾਂ ਨੇ ਕੌਣੀ 'ਚ ਕਾਂਗਰਸ ਨੂੰ ਬਚਾ ਕੇ ਰੱਖਿਆ। ਜੇ ਕੋਈ ਬਾਈ ਇਲੈਕਸ਼ਨ ਹਰੇ ਆ, ਉਹ ਵਰਕਰਾਂ ਦੀ ਗਲਤੀ ਨਾਲ ਨਹੀਂ ਹਰੇ, ਉਹ ਸਾਰੀ ਉਤਲਿਆਂ ਦੀ ਗਲਤੀ ਹੁੰਦੀ ਸੀ। ਜਿਨ੍ਹਾਂ ਨੇ ਹਰਨਾ ਹੁੰਦਾ ਸੀ ਅਗਲੇ ਹਰ ਜਾਂਦੇ ਸੀ ਕਰਕੇ ਹਿਸਾਬ ਕਿਤਾਬ। ਰਾਜਾ ਵੜਿੰਗ ਨੇ ਨਹੀਂ ਕੀਤਾ ਅਤੇ ਵਰਕਰਾਂ ਨੇ ਪੂਛਾਂ ਚੁਕਾਤੀਆਂ, ਪਰ ਰਾਜੇ ਵੜਿੰਗ ਨੇ ਵਰਕਰਾਂ ਨੂੰ ਨਹੀਂ ਪੁੱਛਿਆ, ਠੀਕ ਹੈ। ਵਰਕਰ ਸਾਰੇ ਹੁਣ ਅਕਾਲੀ ਦਲ 'ਚ ਗਏ।
ਆਈ ਹੁੰਦਾ। ਚਲੋ ਅਗਲੀ ਗੱਲ ਬਾਈ ਫੇਰ ਕਰਾਂਗੇ। ਤੇ ਜਿੰਨਾ ਭਰਾਵਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਬਾਈ ਯਾਰ, ਇੱਕ ਇੱਕ ਦੋ ਦੋ ਦਿਨ ਨਾ ਮੇਰੇ ਨਾਲ ਮਿੱਟੀ ਦੇ ਲਵਾ ਦਿਓ ਤੇ ਆਪਾਂ ਕੋਈ ਨਹੀਂ, ਠੀਕ ਹੈ, ਬੇਨਤੀ ਕਬੂਲ ਕਰਿਓ, ਧੰਨਵਾਦ, ਸ਼ੁਕਰੀਆ। ਆਪਣਾ ਐਚ ਐਮ ਟੀ ਆ ਗਿਆ, ਮੈਂ ਲਾ ਦਿਆਂ ਬੈਕ। ਉਹ ਮੈਂ ਤਾਂ ਨਾ ਸਿੱਧਾ ਹੀ ਲੈ ਜਾ ਡਾਰਲਿੰਗ, ਬੈਕ ਕਰਕੇ ਸਿੱਧਾ ਹੀ ਲੈ ਜਾ ਐ। ਹੋਰ ਹੈਂ, ਖੜ ਜਾ ਖੜ ਜਾ ਖੜ ਜਾ।